ਕੀ ਹੈ? ਇੱਥੋਂ ਪਤਾ ਲੱਗਦਾ ਵੀ ਦੀਵਾਲੀ ਆ ਗਈ, ਦੀਵਾਲੀ ਆ ਗਈ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਹਾਲਾਂਕਿ ਜਿਹੜਾ ਇਹ ਸਾਲ ਰਿਹਾ, ਦੋ ਹਜ਼ਾਰ ਪੱਚੀ ਦਾ ਸਾਲ ਰਿਹਾ, ਉਹ ਬਹੁਤ ਜ਼ਿਆਦਾ ਖੱਟੀਆਂ ਮਿੱਠੀਆਂ ਯਾਦਾਂ ਲੈ ਕੇ ਲੰਘਿਆ ਹੁਣ ਤੱਕ। ਮਿੱਠੀਆਂ ਘੱਟ ਸੀ, ਖੱਟੀਆਂ ਜ਼ਿਆਦਾ ਸੀਗੀਆਂ। ਹੜ੍ਹ ਆਏ, ਜਸਵਿੰਦਰ ਭੱਲਾ ਸਾਹਿਬ ਗਏ, ਰਾਜਵੀਰ ਜਵੰਦਾ ਬਹੁਤ ਛੋਟੀ ਉਮਰੇ ਚਲਾ ਗਿਆ, ਤੇ ਇੱਕ ਆਪਣੇ ਅਹੂਜਾ ਸਾਹਿਬ ਸੀਗੇ ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ, ਉਹ ਗਏ। ਹੋਰ ਵੀ ਬਹੁਤ ਮਤਲਬ ਕਹਿ ਲਈਏ ਵੀ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਪਾਂ ਨੂੰ ਛੱਡ ਗਈਆਂ ਜਿਨ੍ਹਾਂ ਦੀ ਭਰਪਾਈ ਨਹੀਂ ਹੋ ਸਕਦੀ। ਜਿਹੜੇ ਬੰਦੇ ਮਤਲਬ ਆਪਾਂ ਝੋਲਾ ਚੱਕਾਂ ਤਾਂ ਦੇਖੋ ਗੱਲ ਨਹੀਂ ਕਰਦੇ ਹੁੰਦੇ, ਉਹ ਤਾਂ ਛੱਡ ਦਿਓ, ਵੀ ਜਿਹੜੇ ਬੰਦੇ ਦਿਮਾਗ ਨਾਲ ਸੋਚਣ ਵਾਲੇ ਜਾਂ ਅਖਬਾਰ ਅਖੂਰ ਪੜ੍ਹਦੇ ਆ ਮਾੜਾ ਮੋਟਾ ਕਦੇ ਭੁੱਲ ਭੁਲੇਖੇ, ਤਾਂ ਉਹਨਾਂ ਲਈ ਇਹ ਜ਼ਰੂਰ ਹੈਗਾ ਵੀ ਹਾਂ ਇਹ ਬਹੁਤ ਵੱਡਾ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ, ਇਹ ਉਹੋ ਜਿਹੀਆਂ ਸ਼ਖਸੀਅਤਾਂ ਕਹਿੰਦੇ। ਪਰ ਫਿਰ ਵੀ ਚਲੋ ਦੀਵਾਲੀ ਇੱਕ ਤਿਉਹਾਰ ਹੈ, ਬੰਦੀ ਛੋੜ ਦਿਵਸ ਕਹਿ ਲਓ, ਦੀਵਾਲੀ ਕਹਿ ਲਓ, ਸਾਰੇ ਧਰਮ ਇੱਕ ਬਰਾਬਰ ਹੈ, ਹਰੇਕ ਧਰਮ ਰਲ ਮਿਲ ਕੇ ਰਹਿਣਾ ਸਿਖਾਉਂਦਾ, ਕੋਈ ਧਰਮ ਅੱਡ ਅੱਡ ਨਹੀਂ ਕਰਦਾ। ਛੋਟੇ ਹੁੰਦੇ ਤੋਂ ਆਪਾਂ ਦੀਵਾਲੀ ਹੀ ਕਰਦੇ ਆਏ ਹਾਂ, ਦੀਪਮਾਲਾ, ਦੀਵੇ, ਪਟਾਕੇ, ਇਹ ਸਾਰਾ ਕੁਝ ਸੀਗਾ। ਪਰ ਇਹ ਰਾਜਨੀਤੀ ਦੀ ਭੇਟ ਕਿਵੇਂ ਚੜ੍ਹਿਆ ਇਹ ਤਿਉਹਾਰ? ਰਾਜਨੀਤੀ ਦੀ ਭੇਟ ਚੜ੍ਹ ਕੇ ਇਹ ਅੱਡ ਅੱਡ ਹੋ ਗਿਆ। ਇੱਕ ਦਿਨ ਬੰਦੀ ਛੋੜ ਦਿਵਸ ਬਣ ਗਿਆ, ਇੱਕ ਦਿਨ ਦੀਵਾਲੀ ਬਣ ਗਿਆ। ਹੁਣ ਵੀ ਕੋਈ ਕਹਿੰਦਾ ਜੀ ਵੀਹ ਦੀ ਹੈ, ਕੋਈ ਕਹਿੰਦਾ ਜੀ ਇੱਕੀ ਦੀ ਹੈ। ਚਲੋ ਆਪਾਂ ਦੋਨੇ ਦਿਨ ਹੀ ਮਨਾਵਾਂਗੇ, ਦੀਵਾਲੀ ਵੀ ਮਨਾਵਾਂਗੇ ਦੋਨੇ ਦਿਨ, ਬੰਦੀ ਛੋੜ ਦਿਵਸ ਵੀ ਮਨਾਵਾਂਗੇ ਦੋਨੇ ਦਿਨ। ਇਹਨਾਂ ਸਰਕਾਰਾਂ ਦੇ, ਇਹਨਾਂ ਹੁਕਮਰਾਨਾਂ ਦੇ ਮੂੰਹ ਤੇ ਚਪੇੜ ਹੋਊਗੀ ਜੇ ਆਪਾਂ ਰਲ ਕੇ, ਹਰੇਕ ਧਰਮ ਦਾ ਬੰਦਾ ਰਲ ਕੇ ਦੋਨੇ ਤਿਉਹਾਰ ਇਕੱਠੇ ਮਨਾਵੇ, ਕਿਉਂਕਿ ਇੱਕ ਦਿਨ ਹੀ ਆਉਂਦੇ ਸੀ ਛੋਟੇ ਹੁੰਦਿਆਂ ਤੋਂ ਲੈ ਕੇ। ਇਹ ਮੈਂ ਜਿਵੇਂ ਪਹਿਲਾਂ ਕੱਲ੍ਹ ਦੀ ਵੀਡੀਓ 'ਚ ਗੱਲ ਕੀਤੀ ਸੀ ਵੀ ਦਸ ਪੰਦਰਾਂ ਦਿਨਾਂ ਦਾ ਹੀ ਇਹ, ਦਸ ਪੰਦਰਾਂ ਸਾਲਾਂ ਦਾ ਹੀ ਇਹ ਇਹੋ ਜਿਹਾ ਕੁਛ ਫਰਕ ਜਿਹੜਾ ਕਹਿ ਸਕਦੇ ਹਾਂ ਮਨਮੁਟਾਵ ਪੈਣ ਲੱਗਿਆ।
और फिर हम में फर्क क्या रह जाएगा?
ਪਹਿਲਾਂ ਕੋਈ ਉਹ ਨਹੀਂ ਸੀ, ਇੱਕ ਗਲੀ 'ਚ ਰਹਿੰਦੇ ਬੰਦੇ ਨੂੰ ਕੁਛ ਨਹੀਂ ਪਤਾ ਹੁੰਦਾ ਸੀਗਾ ਵੀ ਮੇਰੇ ਨਾਲ ਦਾ ਗੁਆਂਢੀ ਦਾ ਧਰਮ ਕੀ ਹੈ। ਇਹ ਹੁਣ ਦੀ ਧਰਮ ਧਰਮ ਚੱਲਿਆ। ਤੇ ਬਾਕੀ ਇੱਕ ਸਾਡੇ ਸ਼ਹਿਰ ਵਾਸੀਆਂ ਦਾ ਹੀ ਤਾਂ ਦੀਵਾਲੀ ਹੁਣੀ ਬਣੀ ਹੈ, ਕਿਉਂਕਿ ਆਹ ਕੱਲ੍ਹ ਪਰਸੋਂ ਦੀ ਸਾਡੇ ਸ਼ਹਿਰ 'ਚ ਬੋਰਡ ਲੱਗੇ ਆ ਵੱਡੇ ਵੱਡੇ, ਜਿਹੜੇ ਵੱਡੇ ਬੇਗੈਰਤ ਬੇਸ਼ਰਮ ਬੰਦੇ ਸੀਗੇ, ਹੱਥ ਜੋੜ ਜੋੜ ਕੇ ਐਂ ਕਰ ਕਰਕੇ ਵੀ ਸਾਡੇ ਵੱਲੋਂ ਵਧਾਈਆਂ ਜੀ ਤੁਹਾਨੂੰ, ਨਹੀਂ ਤਾਂ ਸਾਡੀ ਤਾਂ ਸਕਸੈਸ ਹੀ ਨਹੀਂ ਹੋਣੀ, ਸਾਨੂੰ ਤਾਂ ਖੁਸ਼ੀ ਨਹੀਂ ਹੋ ਰਹੀ ਸੀ ਵੀ ਦਵਾਈ ਦੀਵਾਲੀ ਜਾਂ ਕੋਈ ਗੁਰਪੁਰਬ ਜਾਂ ਕੋਈ ਤਿਉਹਾਰ ਆਉਣਾ ਹੈਗਾ। ਹੁਣ ਖੁਸ਼ੀ ਹੋਣ ਲੱਗੀ ਆ ਵੀ ਹਾਂ ਠੀਕ ਆ ਯਾਰ, ਬੋਰਡ ਟੰਗ ਤੇ ਇਹਨਾਂ ਨੇ ਚੌਰਾਹਿਆਂ 'ਚ ਤੇ ਕੰਧਾਂ ਕੁੰਧਾਂ ਤੇ। ਤੇ ਬਸ ਇੱਕ ਇੰਨੀ ਕੁ ਬੇਨਤੀ ਆ ਵੀ ਪਟਾਕੇ ਚਲਾਇਓ, ਕੋਈ ਨਹੀਂ ਚਲਾਉਣ ਨੂੰ ਬਣੇ ਆ, ਪਰ ਹਿਸਾਬ ਨਾਲ ਚਲਾਇਓ। ਇੱਕ ਤਾਂ ਇਹ ਚਾਈਨਾ ਮੇਡ ਆਉਣ ਲੱਗ ਗਏ ਹੁਣ, ਪਹਿਲੀ ਗੱਲ ਤਾਂ ਘਰਾਂ 'ਚ ਬਣੀ ਜਾਂਦੇ ਆ, ਕੋਈ ਰੈਗੂਲੇਸ਼ਨ ਨਹੀਂ ਹੈਗਾ। ਪ੍ਰਦੂਸ਼ਣ ਅੱਜ ਦੇ ਟਾਈਮ ਦੇ ਵਿੱਚ ਕੋਈ ਨਹੀਂ ਹੈਗਾ, ਪਰਾਲੀ ਨੂੰ ਜ਼ਿਮੀਂਦਾਰ ਅੱਗ ਨਹੀਂ ਲਾ ਰਿਹਾ, ਕਿਉਂਕਿ ਜ਼ਿਮੀਂਦਾਰ ਨੂੰ ਪਤਾ ਵੀ ਉਹਦਾ ਹੀ ਵਾਹਣ ਹੈ, ਤੇ ਉਹ ਜੇ ਉਹ ਲਾਉਂਦਾ ਸੀ ਤਾਂ ਉਹਦਾ ਸਰਦਾ ਨਹੀਂ ਸੀ, ਉਹ ਤਾਂ ਲਾਉਂਦਾ ਸੀ, ਸਰਦਾ ਹੁਣ ਵੀ ਨਹੀਂ, ਪਰ ਜੇ ਸਰਕਾਰ ਨੇ ਕਿਹਾ ਤਾਂ ਜ਼ਿਮੀਂਦਾਰ ਨੇ ਮੰਨ ਲਿਆ। ਤੇ ਦੂਜੇ ਪਾਸੇ ਤੁਸੀਂ ਇਹਨਾਂ ਨੂੰ ਮਨਾ ਕੇ ਦੇਖ ਲਓ, ਜਿਹੜੇ ਪਟਾਕੇ ਐਂ ਚੋਂ ਲਾਉਂਦੇ ਆ ਵੀ ਸਾਡੀ ਭਾਵਨਾ ਭੜਕਦੀ ਆ, ਭਾਵਨਾ ਵਾਲੇ ਨਹੀਂ ਮੰਨਦੇ, ਜਿਹੜੇ ਇਹਨਾਂ ਦੀ ਭਾਵਨਾ ਭੜਕਦੀ ਆ, ਉਹ ਪਟਾਕੇ ਉੱਤੋਂ ਦੀ ਉਹ ਚਲਾਉਣਗੇ ਤੇ ਚਲਾਉਣਗੇ ਵੀ ਉਹੋ ਜਿਹੇ ਜਿਹੜੇ ਵੱਧ ਪ੍ਰਦੂਸ਼ਣ ਕਰਨ ਹਰ ਤਰ੍ਹਾਂ ਦਾ। ਪਹਿਲਾਂ ਨਹੀਂ ਹੁੰਦਾ ਸੀ, ਪਤਾ ਨਹੀਂ ਕੀ ਚੱਕਰ ਹੈ ਇਹ ਹੁਣ ਕਿਉਂ ਹੋਣ ਲੱਗ ਗਿਆ ਦੋਨੇ ਚੀਜ਼ਾਂ ਦਾ ਪ੍ਰਦੂਸ਼ਣ, ਪਟਾਕਿਆਂ ਦਾ ਵੀ ਤੇ ਪਰਾਲੀਆਂ ਦਾ ਵੀ। ਪਹਿਲਾਂ ਪਟਾਕੇ ਵੀ ਰਵਿੰਦਰਾ ਕੰਪਨੀ ਦੇ ਆਪਣੇ ਉਹ 'ਚ ਹੁੰਦੇ ਸੀਗੇ ਜਾਂ ਮੁਰਗਾ ਛਾਪ ਹੁੰਦੇ ਸੀਗੇ, ਤੇ ਹੁਣ ਤਾਂ ਪਟਾਕਿਆਂ ਦੀਆਂ ਵੈਰਾਈਟੀਆਂ ਇੰਨੀਆਂ ਹੋ ਗਈਆਂ ਵੀ ਪਤਾ ਹੀ ਨਹੀਂ ਕਿੱਧਰ ਨੂੰ ਚੱਲੂਗਾ। ਉਹ ਉਹਨਾਂ ਦਾ ਹੈ ਵੀ ਐਂ ਵੀ ਆਤਿਸ਼ਬਾਜ਼ੀ ਨੂੰ ਅੱਗ ਲਾ ਲਓ, ਇਹ ਨਹੀਂ ਪਤਾ ਵੀ ਉਹ ਥੱਲੇ ਨੂੰ ਚੱਲੂ ਕਿ ਤਾਂਹ ਨੂੰ ਚੱਲੂ। ਸੋ ਬਚਾਅ ਰੱਖਿਓ ਆਪਦੇ ਪਰਿਵਾਰ ਦਾ ਵੀ, ਪਟਾਕੇ ਬਸ ਉਨੇ ਕੁ ਚਲਾ ਲਿਓ ਜਿੰਨੇ ਕੁ ਬਿਨਾਂ ਨਹੀਂ ਸਰਦਾ, ਮਨ ਨੂੰ ਧਰਵਾਸ ਦੇਣ ਲਈ, ਸ਼ਾਂਤੀ ਦੇਣ ਲਈ। ਬਾਹਲੇ ਨਾ ਚਲਾਇਓ, ਫਿਰ ਇਹੀ ਆ ਨਹੀਂ ਪ੍ਰਦੂਸ਼ਣ 'ਚ ਸਾਹ ਤਾਂ ਆਪਾਂ ਹੀ ਲੈਣਾ, ਉਹਨਾਂ ਨੇ ਤਾਂ ਲੈਣਾ ਨਹੀਂ। ਉਹ ਤਾਂ ਜ਼ਿਆਦਾ ਚੰਡੀਗੜ੍ਹ ਬੈਠੇ ਆ ਜਾਂ ਦਿੱਲੀ ਬੈਠੇ ਆ। ਜਿਹੜੇ ਦਿੱਲੀ ਵੀ ਬੈਠੇ ਹੋਣਗੇ ਉਹ ਕਮਰਿਆਂ 'ਚ ਉਹਨਾਂ ਨੇ ਏਅਰ ਪਿਊਰੀਫਾਇਰ ਲਾਏ ਹੋਣਗੇ, ਕਮਰਿਆਂ 'ਚੋਂ ਬਾਹਰ ਨਹੀਂ ਨਿਕਲਣਾ। ਜਿਹੜੇ ਚੰਡੀਗੜ੍ਹ ਬੈਠੇ ਆ ਉਹ ਉਹੀ ਵੈਸੀ ਥੋੜ੍ਹੀ ਜਿਹੀ ਐਂ ਕਹਿ ਲਓ ਵੀ ਵਧੀਆ ਥਾਂ ਤੇ ਬੈਠੇ ਆ ਵੀ ਉੱਥੇ ਪ੍ਰਦੂਸ਼ਣ ਵੈਸੇ ਹੀ ਘੱਟ ਹੁੰਦਾ ਥੋੜ੍ਹਾ, ਜਾਂ ਹੋਰ ਗਾਂਹ ਪਹਾੜਾਂ 'ਚ ਵੜ ਜਾਣਗੇ ਜਾ ਕੇ, ਇੰਨੇ ਹੀ ਆ, ਆਪਾਂ ਇੱਥੇ ਹੀ ਰਹਿਣਾ। ਇਸ ਕਰਕੇ ਆਪਣੇ ਸਾਹ ਲੈਣ ਜੋਗੀ, ਆਪਣੇ ਮਾਂ ਪਿਓ ਬੱਚਿਆਂ ਦੇ ਸਾਹ ਲੈਣ ਜੋਗੀ ਹਵਾ ਛੱਡ ਲਿਓ। ਤੇ ਪਰਾਲੀ ਨੂੰ ਨਹੀਂ ਅੱਗ ਲੱਗੀ ਹਜੇ ਤੱਕ, ਮੈਂ ਫਿਰ ਕਹਿਣਾ, ਤੇ ਐਤਕੀ ਲੱਗੂ ਵੀ ਘੱਟ, ਇਹ ਵੀ ਪਤਾ। ਤੁਸੀਂ ਆਪਦੀ ਇਹ 'ਚ ਟਿੱਪਣੀਆਂ ਦੇ ਰੂਪ ਦੇ ਵਿੱਚ ਦੱਸਿਓ ਵੀ ਇਹਦਾ ਪਰਾਲੀ ਦਾ ਜੇ ਕੋਈ ਹੱਲ ਹੈ, ਕੈਪਸੂਲ ਜੇ ਕਿਸੇ ਨੂੰ ਥਿਆਇਆ ਹੋਵੇ ਤਾਂ ਉਹ ਦੱਸਿਓ, ਜਿਹੜਾ ਦਿੱਲੀ ਵਾਲੇ ਬਾਊ ਜੀ ਸੇਠ ਜੀ ਲੈ ਕੇ ਆਏ ਸੀਗੇ, ਉਹ ਆਪਾਂ ਨੂੰ ਆਮ ਬੰਦੇ ਨੂੰ ਤਾਂ ਮਿਲਿਆ ਨਹੀਂ। ਜੇ ਤੁਹਾਨੂੰ ਕਿਸੇ ਨੂੰ ਮਿਲਿਆ ਹੋਵੇ ਤਾਂ ਦੱਸਿਓ, ਫਿਰ ਆਪਾਂ ਉਹਦੇ ਨਾਲ ਸੰਪਰਕ ਕਰਕੇ ਆਪਦਾ ਨੰਬਰ ਦੇ ਦਿਓ, ਸੰਪਰਕ ਕਰਕੇ ਆਪਾਂ ਹੋਰ ਵੀਰ ਭਾਈਆਂ ਨੂੰ ਵੀ ਦੇ ਦਾਂਗੇ ਵੀ ਆਹ ਕੈਪਸੂਲ ਪਾ ਦੇ, ਪਰਾਲੀ ਖਤਮ ਹੈ।